ਅੱਜ ਆਪਾਂ ਦੋ ਇਸ਼ੂਜ਼ ਦੇ ਉੱਤੇ ਟਰੱਕਿੰਗ ਨਾਲ ਰਿਲੇਟਡ ਗੱਲ ਕਰ ਰਹੇ ਹਾਂ। ਇੱਕ ਤਾਂ ਕਾਰਗੋ ਥੈਫਟ ਨੂੰ ਲੈ ਕੇ ਤੇ ਦੂਜਾ ਜਿਹੜੇ ਟਰੱਕ ਡਰਾਈਵਰਸ ਆ ਉਹਨਾਂ ਦੀ ਸੇਫਟੀ ਨੂੰ ਲੈ ਕੇ। ਜਦੋਂ ਤੁਸੀਂ ਟਰੱਕ ਪਾਰਕ ਕਰਦੇ ਆ, ਕਿੱਥੇ ਪਾਰਕ ਕਰਦੇ ਆ, ਲਾਈਟਨਿੰਗ ਏਰੀਏ 'ਚ ਕਰਦੇ ਆ, ਲੌਕ ਲਾ ਕੇ ਰੱਖਦੇ ਆ, ਬਾਹਰ ਨਿਕਲ ਕੇ ਜਾਂਦੇ ਆ ਕਿਤੇ ਸਟੋਰ ਤੇ ਕੁਝ ਸਮਾਨ ਖਰੀਦਣ ਜਾਂ ਫੂਡ ਖਰੀਦਣ, ਆਲੇ ਦੁਆਲੇ ਦੇਖਦੇ ਆ ਜਾਂ ਨਹੀਂ ਦੇਖਦੇ, ਤੇ ਜਾਂ ਤੁਸੀਂ ਸੋਨਾ ਪਾਇਆ ਆ, ਮਹਿੰਗੀਆਂ ਚੀਜ਼ਾਂ ਪਾਈਆਂ ਆ। ਇੱਕ ਬੜੀ ਅਨਫੋਰਚੂਨੇਟ ਚੀਜ਼ ਵਾਪਰੀ ਹੈਗੀ ਆ ਪਿਛਲੇ ਹਫਤੇ ਸਟਾਕਟਨ ਦੇ ਵਿੱਚ ਇੱਕ ਟਰੱਕ ਸਟਾਪ ਤੇ ਦੋ ਪੰਜਾਬੀ ਟਰੱਕਰ ਸੀ, ਉਹਨੇ ਟਰੱਕ ਪਾਰਕ ਕੀਤਾ ਤੇ ਉਹ ਬਾਹਰ ਸਟੋਰ ਤੋਂ ਕੋਈ ਸਮਾਨ ਲੈ ਕੇ ਆਏ। ਰਸਤੇ ਦੇ ਵਿੱਚ ਉਹਨਾਂ ਦੀ ਜਿਹੜੀ ਆ ਸਟੋਰ ਦੇ ਲਾਗੇ ਸੀ, ਜੋ ਝਗੜਾ ਹੋ ਗਿਆ ਕਿਸੇ ਨਾਲ। ਉਹਨਾਂ ਨੇ ਕਿਹਾ ਵੀ ਸੋਨਾ ਪਾਇਆ ਸੀ, ਕਾਫੀ ਮਹਿੰਗੇ ਜਿਹੜੀ ਚੈਨੀ ਪਾਈ ਸੀ ਗਲ ਨੂੰ, ਤੇ ਉਹਨੇ ਕਿਹਾ ਵੀ ਜਿਹੜੇ ਲੁਟੇਰੇ ਸੀਗੇ ਵੀ ਸਾਨੂੰ ਇਹ ਦੇ ਦਿਓ। ਤੇ ਜਦੋਂ ਉਹਨਾਂ ਨੇ ਨਾ ਕੀਤੀ, ਦੋ ਜਣੇ ਸੀਗੇ ਕੈਨੇਡਾ ਤੋਂ, ਇੱਕ 45 ਸਾਲਾਂ ਦਾ ਦੱਸਿਆ ਗਿਆ ਹੈ ਤੇ ਇੱਕ 28 ਸਾਲਾਂ ਦਾ, ਤੇ ਉਹਨਾਂ ਨੇ ਕਿਹਾ ਵੀ ਨਹੀਂ ਦੇਣੇ ਤੇ ਇੱਕ ਉਹਨੇ ਸ਼ਰੇਆਮ ਗੋਲੀ ਮਾਰਤੀ ਤੇ ਉਹ ਜੋ 45 ਸਾਲਾਂ ਵਾਲਾ ਆਪਣਾ ਪੰਜਾਬੀ ਬੰਦਾ ਸੀਗਾ ਉਹਦੀ ਜਿਹੜੀ ਆ ਉੱਥੇ ਮੌਕੇ ਤੇ ਹੀ ਮੌਤ ਹੋ ਗਈ। ਜਿਹੜਾ 28 ਸਾਲਾਂ ਦਾ ਆ ਉਹਦੇ ਜਿਹੜੀ ਸੱਟ ਉਹਦੇ ਲੱਗੀ ਹੈਗੀ ਆ, ਵੂੰਡਸ ਹੈਗੇ ਆ, ਲੱਕਲੀ ਉਹ ਜਿਹੜਾ ਬਚ ਗਿਆ ਹੈਗਾ। ਸੋ ਇਹ ਵੀ ਇੱਕ ਵੱਡਾ ਇਸ਼ੂ ਆ ਸੇਫਟੀ ਨੂੰ ਲੈ ਕੇ। ਇਹ ਹੁਣ ਦੇਖੋ ਸਟਾਕਟਨ ਦੇ ਵਿੱਚ ਵਾਪਰਿਆ, ਸਟਾਕਟਨ 'ਚ ਕਿੰਨੀ ਵੱਡੀ ਗਿਣਤੀ 'ਚ ਆਪਣੇ ਪੰਜਾਬੀ ਰਹਿੰਦੇ ਆ ਤੇ ਉੱਥੇ ਟਰੱਕ ਸਟਾਪ ਦੇ ਉੱਤੇ ਹੀ ਇਹ ਜਿਹੜੀ ਆ ਚੀਜ਼ ਵਾਪਰੀ ਹੈਗੀ ਆ।
ਜੀ ਰਮਨ।
ਕਿਆ ਬਿਲਕੁਲ ਜੀ, ਜਿਹੜੀ ਸੇਫਟੀ ਆ ਉਹ ਬਹੁਤ ਜ਼ਰੂਰੀ ਹੈਗੀ ਆ। ਸੇਫਟੀ ਤੋਂ ਬਿਨਾਂ ਜਿਹੜਾ ਆ ਉਹ ਤੁਸੀਂ ਆਪਾਂ ਹਮੇਸ਼ਾ ਬਾਰ-ਬਾਰ ਇਹ ਕਹਿੰਦੇ ਹੁੰਦੇ ਆ ਕਿ ਆਪਾਂ ਜਿਹੜੀ ਆ ਆਪਣੀ ਸੇਫਟੀ ਆ ਉਹਦੇ ਲਈ ਆਪਾਂ ਨੂੰ ਧਿਆਨ ਰੱਖਣਾ ਚਾਹੀਦਾ। ਕਿਤੇ ਵੀ ਤੁਹਾਡੀ ਇੱਦਾਂ ਦੀ ਕਨਫਰੰਟੇਸ਼ਨ ਹੁੰਦੀ ਆ ਜਾਂ ਕੋਈ ਪ੍ਰੋਬਲਮ ਖੜੀ ਹੁੰਦੀ ਆ ਤੇ ਉਹਦੇ ਚੋਂ ਜਿੰਨੀ ਜਲਦੀ ਹੋ ਸਕਦਾ ਬੈਕਅਪ ਹੋਣਾ ਚਾਹੀਦਾ। ਜੇ ਕੋਈ ਇੱਦਾਂ ਦੀ ਮੰਗ ਕਰਦਾ ਤੇ ਪਹਿਲੀ ਗੱਲ ਤੇ ਹੈ ਕਿ ਸਾਨੂੰ ਇੱਦਾਂ ਦੀ ਕੋਈ ਚੀਜ਼ ਪਾ ਕੇ ਬਾਹਰ ਨਹੀਂ ਜਾਣੀ ਚਾਹੀਦੀ, ਕਿਉਂਕਿ ਅੱਜ ਕੱਲ੍ਹ ਮਾਹੌਲ ਉਹ ਨਹੀਂ ਰਹਿ ਗਿਆ ਹੈਗਾ। ਸੋ ਕੋਈ ਮਹਿੰਗੇ ਜਿਹੜੇ ਗਹਿਣੇ ਆ ਜਾਂ ਕੁਛ ਚੀਜ਼ਾਂ ਆ, ਕਈ ਮੈਂ ਦੇਖਦਾ ਹੁੰਦਾ ਕਈ ਵਾਰੀ ਕਿ ਕਈ ਲੋਕੀ ਜਿਹੜੇ ਆ ਉਹ ਕਾਫੀ ਕੁਛ ਪਾ ਕੇ ਜਾਂਦੇ ਆ, ਪਰ ਉਹ ਜਿਹੜੀਆਂ ਚੀਜ਼ਾਂ ਹੈਗੀਆਂ ਉਹ ਤੁਹਾਨੂੰ ਨਹੀਂ ਪਾਉਣੀਆਂ ਚਾਹੀਦੀਆਂ। ਤੇ ਪਰ ਜਿਹੜੀ ਪਾਰਕਿੰਗ ਹੈਗੀ ਆ, ਪਾਰਕਿੰਗ ਦੇ ਜਾ ਕੇ ਹੋਰ ਚੀਜ਼ਾਂ ਕਰਕੇ ਤੁਹਾਨੂੰ ਜਿਹੜਾ ਆ ਉਹ ਅੰਡਰਸਟੈਂਡ ਕਰਨਾ ਚਾਹੀਦਾ ਕਿ ਇਹ ਚੀਜ਼ਾਂ ਜਿਹੜੀਆਂ ਆ ਇਹ ਪ੍ਰੋਬਲਮੈਟਿਕ ਹੈਗੀਆਂ ਆ। ਛੋਟੀ ਛੋਟੀ ਚੀਜ਼ ਦੇ ਉੱਤੇ ਜਿਹੜਾ ਇੱਥੇ ਕਤਲ ਹੋ ਜਾਂਦਾ ਹੁੰਦਾ। ਇਸ ਕਰਕੇ ਚੀਜ਼ਾਂ ਆ, ਇਸ਼ੂਜ਼ ਆ ਉਹ ਵੱਡੇ ਹੈਗੇ ਆ। ਜਿਹੜੀ ਸੇਫਟੀ ਆ, ਸੇਫਟੀ ਨੂੰ ਤੁਸੀਂ ਆਪਦੇ ਹਿਸਾਬ ਨਾਲ ਧਿਆਨ 'ਚ ਰੱਖ ਸਕਦੇ ਆ।
ਜੀ ਜੀ।
ਜਿਹੜੇ ਟਰੱਕ ਸਟਾਪ ਹੈਗੇ ਆ, ਜਿਹੜੇ ਜਿਹੜੇ ਟਰੱਕ ਸਟਾਪ ਦੀ ਆਪਾਂ ਗੱਲ ਕਰ ਰਹੇ ਹਾਂ, ਉਹ ਕਾਫੀ ਪਾਪੂਲੇਟਡ ਏਰੀਆ 'ਚ ਹੈਗਾ, ਵੈਲ ਲਿਟ ਹੈਗਾ, ਉੱਥੇ ਕਾਫੀ ਲਾਈਟਸ ਵਗੈਰਾ ਸਭ ਕੁਝ ਹੈਗਾ ਆ। ਬਟ ਜੇ ਤੁਸੀਂ ਹੁਣ ਕਿਸੇ ਨਾਲ ਇੱਦਾਂ ਕਰੋਗੇ ਤਾਂ ਪ੍ਰੋਬਲਮ ਤਾਂ ਸ਼ੁਰੂ ਹੁੰਦੀ ਹੈ ਨਾ।
ਜੀ ਜੀ।
ਹਾਂਜੀ, ਹਰਜੋਤ ਸਿੰਘ ਜੀ ਖਾਲਸਾ ਜੀ ਤੇ ਪ੍ਰਵੀਨ ਜੀ ਤੇ ਰਮਨ ਜੀ, Punjabi Radio ਸਾਰੇ ਸੁਣਨ ਵਾਲੇ ਸਰੋਤਿਆਂ ਨੂੰ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ ਕੀ ਫਤਿਹ।
ਅੱਛਾ ਜੀ, ਪਹਿਲਾਂ ਤਾਂ ਜਿਹੜਾ ਸੋਨੇ ਤੇ ਗੱਲ ਕਰਕੇ ਜਿਹੜਾ ਪਾਉਂਦੇ ਆ ਜਾਂ ਚੀਜ਼ਾਂ ਇਹੋ ਜਿਹੀਆਂ ਇਹ ਵੇਖੋ, ਪਹਿਲਾਂ ਤਾਂ ਤੁਹਾਡੀ ਸਿਹਤ ਕਾਇਮ ਹੋਣੀ ਚਾਹੀਦੀ ਹੈ।
ਜੀ,
ਜੇ ਤੁਹਾਡੀ ਸਿਹਤ ਹੀ ਮਾੜੀ ਹੈ, ਸੋਨਾ ਪਾਇਆ ਤੇ ਥੋਥੋਂ ਕੋਈ ਖੋਹ ਲਿਆ ਜਾ ਤੇ ਉਹਨੂੰ ਤੁਸੀਂ ਫੜ ਨਹੀਂ ਸਕਦੇ, ਭੱਜ ਨਹੀਂ ਸਕਦੇ, ਤੇ ਫਿਰ ਆ ਕੇ ਕੀ ਕਰਨਾ, ਕੁੱਟ ਖਾਣ ਦੇ ਇਰਾਦੇ ਹੀ ਆ। ਅੱਜ ਜਿਵੇਂ ਹੋਇਆ ਹੈਪਨ ਇਹ ਨਹੀਂ ਚਾਹੀਦਾ।
ਜੀ,
ਜਿਹੜਾ ਕੁਦਰਤ ਨੇ ਬਣਾਇਆ ਤੁਹਾਡਾ ਸਰੀਰ, ਪਹਿਲਾਂ ਸਰੀਰ ਤੁਹਾਡਾ ਤੰਦਰੁਸਤ, ਸਿਹਤ ਤੇ ਖਿਆਲ ਰੱਖੋ ਜਿਹੜਾ ਜਿੰਨਾ ਤੁਸੀਂ ਸੋਨੇ ਹਾਰ ਸ਼ਿੰਗਾਰ ਲਾਉਣ ਤੇ ਕਰਦੇ। ਤੇ ਦੂਜਾ ਨੰਬਰ ਇਹ ਆ ਜੀ ਵੀ ਉਹ ਜਿਹੜਾ ਟਰੱਕ ਸਟਾਪ ਆ ਨਾ ਜੀ, ਉਹ ਬਹੁਤ ਬਦਨਾਮ ਆ। ਅਸੀਂ ਟਰੱਕ ਚਲਾਉਂਦੇ ਸੀਗੇ 10 ਸਾਲ ਪਹਿਲਾਂ ਦੀ ਗੱਲ, ਇੱਧਰ ਲਾਉਣ ਤੇ, ਤੇ ਉੱਥੇ ਤਾਂ ਦਿਨੇ ਵੀ ਰਾਤ ਨੂੰ ਵੀ ਨਾ ਬਹੁਤ ਕੁਝ ਹੁੰਦਾ, ਬਾਹਲਾ ਬਦਨਾਮ ਹੈ
ਠੀਕ ਹੈ। ਜੀ।
ਇਸ ਕਰਕੇ ਉਹ ਮਾੜਾ ਜਿਹਾ ਬਾਰੀ ਖੁੱਲੀ ਰਹਿ ਜੇ ਕੁਦਰਤੀ ਨਾ, ਮੈਂ ਇੱਥੋਂ ਬਾਹਰ ਖੁੱਲਾ ਛੱਡ ਗਿਆ ਤੇ ਟਰੱਕ ਮੈਂ ਕਿਹਾ ਚੱਲ ਗਰਮ ਹੋ ਜੂ, ਤੇ ਮੈਂ ਲੌਕ ਨਾ ਕਰਕੇ ਗਿਆ ਤੇ ਮੇਰੇ ਆਉਂਦੇ ਨੂੰ ਮੇਰਾ ਫੋਨ ਲੈ ਕੇ ਚੱਕ ਕੇ।
ਉਹ ਅੱਛਾ।
ਹਾਂਜੀ, ਉੱਥੇ ਤਾਂ ਮੁੜ ਕੇ ਲੌਕ ਕਰਕੇ ਜਾਓ ਤੇ ਸੇਫ ਰੱਖੋ, ਤੇ ਬਾਕੀ ਆਪਦਾ ਕਿਸੇ ਨੂੰ ਬਾਹਲਾ ਬੋਲਣ ਦਾ ਨਹੀਂ, ਕਾਹੇ ਦਾ ਨਹੀਂ। ਉੱਥੇ ਤਾਂ ਸਾਰੀ ਦਿਹਾੜੀ ਦਿਨ ਰਾਤ ਤੁਰੇ ਫਿਰਦੇ ਆ ਸਾਰਾ ਕੁਝ ਹੀ।
ਜੀ
ਹਾਂਜੀ, ਤੇ ਇਸ ਕਰਕੇ ਭਾਈ ਚੱਕਰ ਇਹ ਆ ਵੀ ਪਾਰਕ ਸੇਫ ਜਗ੍ਹਾ ਤੇ ਰੱਖੋ ਤੇ ਨਾਲ ਆਪਦਾ ਪੂਰਾ ਖਿਆਲ ਰੱਖੋ। ਇਹ ਜਿਹੀਆਂ ਚੀਜ਼ਾਂ ਨਾ ਜਿਹੜੀਆਂ ਲੋਕਾਂ ਨੂੰ ਅਟਰੈਕਟ ਕਰਦੀਆਂ ਵੀ ਚੋਰਾਂ ਨੂੰ, ਉਹ ਨਾ ਪਾਓ, ਨਾ ਭਾਈ ਨਾ ਰੱਖੋ। ਤੇ ਦੂਜਾ ਨੰਬਰ ਇਹ ਆ ਜੀ ਵੀ ਆਪਣਾ ਜਿਹੜਾ ਸਿਆਣੇ ਆਂਦੇ ਨੇ ਵੀ ਚੋਰੀ ਦੇ ਪੁੱਤ ਕਦੇ ਗੱਭਰੂ ਨਹੀਂ ਹੋਏ, ਤੇ ਇਹ ਜਿਹੜੀਆਂ ਚੋਰੀਆਂ ਕਰਦੇ ਨਾ, ਉਹ ਜਿਵੇਂ ਕਾਰਗੋ ਹੁੰਦੇ ਆ, ਇਹ ਥੋੜਾ ਚਿਰ ਹੁੰਦਾ ਤੇ ਜਦੋਂ ਫੜੇ ਜਾਂਦੇ ਨਾ ਤੇ ਸਾਰਾ ਕੁਝ ਲੈ ਜਾਂਦੇ, ਤੇ ਨਾਲੇ ਜਿਹੜਾ ਗਾਂਹ ਵਾਸਤੇ ਮੁੜ ਕੇ ਰੈਕਟ ਤੇ ਪਾ ਦਿੰਦੇ ਤੇ ਪੀੜ੍ਹੀਆਂ ਤੀਕ ਯਾਦ ਰੱਖਦੇ ਆ। ਇਹ ਕਮਾਈ ਨਾਲ ਹੀ ਬਣਨਾ। ਬਾਬੇ ਨਾਨਕ ਨੇ ਜਿਵੇਂ ਕਿਹਾ ਬਈ ਨੇਕ ਕਮਾਈ ਕਰੋ, ਉਸੇ ਨਾਲ ਹੀ ਘਰ ਪੂਰਾ ਹੋਣਾ ਤੁਹਾਡਾ। ਤੇ ਚੋਰੀਆਂ ਚਾਰੀਆਂ ਤੇ 4 ਕੁ ਦਿਨ ਦੀ ਚਾਂਦਨੀ ਫੇਰ ਅੰਧੇਰੀ ਰਾਤ ਹੋਣੀ ਆ, ਫੇਰ ਪਛਤਾਉਣਗੇ। ਇਸ ਕਰਕੇ ਭਾਈ ਆਪਦੀ ਨੇਕ ਕਮਾਈ ਕਰੋ, ਵਧੀਆ ਤੁਹਾਨੂੰ ਮੌਕਾ ਮਿਲਿਆ, ਵਧੀਆ ਤੁਹਾਡੇ ਕੋਲ ਹੈਗਾ। ਮਿਹਨਤ ਕਰਨ ਵਾਲਾ ਬੰਦਾ ਕਦੇ ਵੀ ਦੁਨੀਆ ਤੇ ਕਿੱਥੇ ਜਾਂਦਾ ਰਹੇ, ਉਹ ਭੁੱਖਾ ਨਹੀਂ ਮਰਦਾ।
ਸਹੀ ਸੀ।
ਤੇ ਉਹਦੀ ਰਿਸਪੈਕਟ ਵੀ ਹੁੰਦੀ ਆ, ਤੇ ਜਿਹੜਾ ਚੋਰਾ ਠੱਗ ਆ ਉਹਨੂੰ ਕੋਈ ਮੂੰਹ ਨਹੀਂ ਲਾਉਂਦਾ। ਮੇਰਾ ਤਾਂ ਇੰਨਾ ਹੀ ਕਹਿਣਾ ਸੀਗਾ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਸੋ ਬਿਲਕੁਲ ਮੈਂ ਨਾ ਉਹ ਨਿਊਜ਼ ਵੀ ਸੁਣ ਰਿਹਾ ਸੀ, ਉਹਦੇ ਚ ਜਿਹੜੇ ਟਰੱਕ ਦੇ ਮਾਲਕ ਆ ਉਹ ਕਹਿੰਦੇ ਵੀ ਅਸੀਂ 2-3 ਸਿਕਿਉਰਿਟੀ ਦੇ ਗਾਰਡ ਰੱਖੇ ਹੋ ਵੀ ਆ, ਲਾਈਟਿੰਗ ਵੀ ਹੈਗੀ ਆ, ਪਰ ਇਨਸੀਡੈਂਟ ਹੁੰਦੀਆਂ। ਸੋ ਸਾਡਾ ਇਹ ਖਬਰ ਦੇਣ ਦਾ ਮਕਸਦ ਇਹ ਸੀ ਵੀ ਤੁਸੀਂ ਕਿਤੇ ਵੀ ਹੋਵੋ, ਇਹ ਜਿਹੜਾ ਇੱਕ ਤਾਂ ਇਹ ਆ ਵੀ ਸੋਨਾ ਚਲੋ ਜੇ ਤੁਸੀਂ ਪਾਣਾ ਕਿਤੇ ਕੋਈ ਫੰਕਸ਼ਨ ਹੈਗਾ ਉੱਥੇ ਪਾ ਜਾਓ, ਏਦਾਂ ਕੰਮ ਦੇ ਉੱਤੇ ਨਹੀਂ ਚਾਹੀਦਾ ਹੈਗਾ, ਕਿਉਂਕਿ ਤੁਹਾਨੂੰ ਪਤਾ ਆ ਖਾਸ ਕਰਕੇ ਅਮਰੀਕਾ ਦੇ ਵਿੱਚ ਤਾਂ ਚੋਰ ਬਜ਼ਾਰੀ ਬਹੁਤ ਜ਼ਿਆਦਾ ਹੁਣ ਵਧੀ ਹੋਈ ਹੈਗੀ ਆ। ਸੋ ਮੇਰਾ ਮੇਨ ਇਹ ਟੌਪਿਕ ਨੂੰ ਲਿਆਉਣ ਦਾ ਜਿਹੜਾ ਕਾਰਨ ਇਹ ਵੀ ਸੀ ਵੀ ਅੱਜ ਗਾਰਡੀਅਨ ਮੈਗਜ਼ੀਨ ਨੇ ਇੱਕ ਸਟੋਰੀ ਛਾਪੀ ਆ ਵੀ ਇੱਕ ਬੰਦੇ ਨੇ ਨਾ ਬੁੱਕ ਲਿਖੀ ਆ ਨਵੀਂ, ਰਮਨ ਜੀ, "They are a mystery: Inside the Deadly World of Serial Killer Truckers", ਵੀ ਅਮਰੀਕਾ ਦੇ ਵਿੱਚ ਬਹੁਤ ਜ਼ਿਆਦਾ ਜਿਹੜੇ Truckers ਆ, ਉਹਨਾਂ ਨੂੰ ਮਾਰਿਆ ਜਾਂਦਾ।
ਹੂੰ
ਕਈ ਬੰਦੇ ਜਿਹੜੇ ਆ, ਇਹ ਟਾਰਗੇਟ ਇਹ ਉਹ ਕਰਦੇ ਆ।
ਹੂੰ
ਟਰੱਕ ਸਟਾਪ ਕਿਲਰ ਕਰਕੇ ਇੱਕ ਬੰਦਾ ਜਾਣਿਆ ਜਾਂਦਾ, ਰਾਬਰਟ ਵੈਨ ਰੋਡਸ, ਉਸਨੇ ਕਈ ਬੰਦੇ ਮਾਰੇ ਸੀ। ਇੱਕ ਟਾਈਮ ਦੇ ਉੱਤੇ ਤਾਂ ਕਹਿੰਦੇ ਇਹ ਹੋ ਗਿਆ ਸੀ ਵੀ FBI ਨੇ ਸਪੈਸ਼ਲ ਯੂਨਿਟ ਇਹਦੇ ਲਈ ਕ੍ਰੀਏਟ ਕੀਤਾ, ਫੈਡਰਲ ਬਿਊਰੋ ਆਫ ਇਨਵੈਸਟੀਗੇਸ਼ਨ ਨੇ। ਪਿਛਲੇ 25 ਸਾਲਾਂ 'ਚ 850 ਮਰਡਰ ਹੋ ਚੁੱਕੇ ਆ ਅਮਰੀਕਨ ਹਾਈਵੇਜ਼ ਦੇ ਉੱਤੇ, ਜਿਨ੍ਹਾਂ ਚੋਂ 200 ਹਜੇ ਕੇਸ ਸਟਿਲ ਐਕਟਿਵ ਤੇ ਅਨਸੋਲਵਡ ਹੈਗੇ ਆ ਤੇ 450 ਦੇ ਕਰੀਬ ਜਿਹੜਾ ਆ ਇਹ ਸਸਪੈਕਟਸ ਹੈਗੇ ਆ।
ਜੀ
ਸੋ ਇਹ ਜਿਹੜੀ ਸਿਚੁਏਸ਼ਨ ਆ ਇਹਨਾਂ 'ਚ, ਪਰ ਕਹਿੰਦੇ ਵੀ ਮੈਜੋਰਿਟੀ 'ਚ ਵੂਮਨ ਹੁੰਦੀਆਂ, ਲੇਡੀਜ਼ ਹੁੰਦੀਆਂ ਹੈਗੀਆਂ। ਕਈਆਂ ਨੂੰ ਉਠਾ ਲਿਆ ਜਾਂਦਾ ਆ, ਉਹਨਾਂ ਨੂੰ ਯੂਜ਼ ਕੀਤਾ ਜਾਂਦਾ, ਫਿਰ ਬਾਅਦ ਦੇ ਵਿੱਚ ਡੰਪ ਕਰ ਦਿੱਤਾ ਜਾਂਦਾ ਹੈਗਾ। ਸੋ ਇਹ ਬਹੁਤ ਵੱਡਾ ਨੰਬਰ ਹੈਗਾ ਵੀ ਜਿਹੜੇ Truckers ਜਾਂ ਇਹਨਾਂ ਵੱਲੋਂ ਜਾਂ Truckers ਨੂੰ ਮਾਰਿਆ ਜਾਂਦਾ ਹੈਗਾ।
ਜੀ। ਅੱਗੇ ਵਧਣ ਤੋਂ ਪਹਿਲਾਂ ਆਪਣੇ ਨਾਲ ਕੁਝ ਕਾਲਰਸ ਹੋਰ ਜੁੜੇ ਨੇ, ਉਹਨਾਂ ਦੀ ਰਾਏ ਨੂੰ ਵੀ ਪ੍ਰੋਗਰਾਮ ਦੇ ਵਿੱਚ ਸ਼ਾਮਲ ਕਰ ਲਈਏ। ਜਸਵਿੰਦਰ ਸਿੰਘ ਜੀ, ਸਤਿ ਸ਼੍ਰੀ ਅਕਾਲ ਜਸਵਿੰਦਰ ਜੀ, ਤੁਸੀਂ ਔਨ ਏਅਰ ਹੋ ਜੀ।
ਜੀ, ਤਿੰਨਾਂ ਵੀਰਿਆਂ ਨੂੰ ਸਤਿ ਸ੍ਰੀ ਅਕਾਲ।
ਸਤਿ ਸ਼੍ਰੀ ਅਕਾਲ, ਸਤਿ ਸ਼੍ਰੀ ਅਕਾਲ
ਸਤਿ ਸ਼੍ਰੀ ਅਕਾਲ।
ਜੀ। ਆਪਣੇ ਸੇਫਟੀ ਦੀ ਗੱਲ ਚੱਲਦੀ ਸੀਗੀ, ਤਕਰੀਬਨ ਮੈਨੂੰ 27 28 ਸਾਲ ਹੋ ਗਏ ਮੈਨੂੰ ਆਪਣੇ ਹਾਈਵੇ ਤੇ ਟਰੱਕ ਚਲਾਉਂਦੇ ਨੂੰ।
ਜੀ।
ਜਿੰਨਾ ਹੁਣ ਜਾਣੀ ਕਿ ਮਾੜਾ ਹਾਲ ਆ, ਜਾਣੀ ਕਿ ਮੈਂ ਨਹੀਂ ਦੇਖਿਆ। ਹੁਣ ਤੁਸੀਂ ਕਿਤੇ ਹੁਣ ਸੇਫਟੀ ਵਾਈਜ਼ ਦੇਖ ਲਓ, ਸਵੇਰ ਨੂੰ 6 ਜਾਂ 7 ਵਜੇ ਦੇ ਕਰੀਬ ਕਿਸੇ ਵੀ ਰੈਸਟ ਏਰੀਏ ਦੇ ਕੋਲ ਦੀ ਲੰਘ ਜਾਓ, ਤੁਹਾਨੂੰ ਔਨ ਤੇ ਆਫ ਰੈਂਪ ਦੇ ਉੱਤੇ ਮੀਲਾਂ ਭਰ ਲੰਬੀਆਂ ਲਾਈਨਾਂ ਜਾਣੀ ਕਿ ਲੋਕਾਂ ਦੀਆਂ ਟਰੱਕਾਂ ਦੀਆਂ ਲੱਗੀਆਂ, ਜਿਹਨਾਂ ਨੂੰ ਸੌਣ ਨੂੰ ਸਪੋਰਟ ਨਹੀਂ ਮਿਲਦਾ।
ਠੀਕ ਹੈ ਜੀ।
ਉਹ ਰੈਂਪਾਂ ਤੇ ਟੋਏ ਪਏ ਹੋਏ, ਉੱਚੇ ਨੀਵੇਂ ਥਾਵਾਂ ਤੇ ਲੋਕ ਟਰੱਕ ਲਾ ਕੇ ਸੌਂਦੇ ਆ ਉੱਥੇ, ਜਦੋਂ ਪੂਰੀ ਨੀਂਦ ਨਹੀਂ ਹੋਣੀ ਤੇ ਜਿਹੜੀ ਉਹ ਅਨਸੇਫ ਜਿਹੜੀ ਡਰਾਈਵ ਆ ਉਹ ਕੁਦਰਤੀ
ਜੀ
ਹੂੰ ਹੂੰ
ਹੋਣੀ ਹੋਣੀ ਹੈ ਨਾ।
ਜੀ
ਅੱਛਾ, ਉਹਦਾ ਕੋਈ ਫਿਕਰ ਨਹੀਂ। ਫਿਕਰ ਹੈਗਾ ਆਪਣੇ ਯੂਕਰੇਨ ਦਾ, ਫਿਕਰ ਹੈਗਾ ਫਲਸਤੀਨ ਦਾ, ਫਿਕਰ ਹੈਗਾ ਆਪਣੇ ਇਸਰਾਈਲ ਦਾ, ਇਧਰ ਕਿਸੇ ਦਾ ਕੋਈ ਧਿਆਨ ਨਹੀਂ ਹੈਗਾ।
ਹੂੰ
ਅੱਛਾ, ਦੂਜੇ ਪਾਸੇ ਹੁਣ ਮੈਂ ਕੈਨੇਡਾ ਤੋਂ ਇੱਧਰ ਦੇਖ ਲਓ, ਸਾਡਾ ਆਪਣੇ ਜਸਟਿਨ ਟਰੂਡੋ ਜਦੋਂ ਵੀ ਜਾਂਦਾ ਉੱਥੇ ਉਹ ਐਨਵਾਇਰਮੈਂਟ ਦਾ ਰੌਲਾ ਪਾਉਂਦਾ। ਤੁਸੀਂ ਕੈਨੇਡੀਅਨ ਬਾਰਡਰਾਂ ਤੇ ਚੱਲ ਜਾਓ, ਜਦੋਂ ਅਮਰੀਕਾ ਤੋਂ ਕੈਨੇਡਾ ਨੂੰ ਕ੍ਰਾਸ ਕਰਦੇ ਆ, ਉੱਥੇ ਤਕਰੀਬਨ 2-2 ਘੰਟੇ ਦੀ ਲਾਈਨ ਪਿਆ। ਹੁਣ ਤੁਸੀਂ 2 ਘੰਟੇ ਇੱਕ ਟਰੱਕ ਦੀ 500 ਹਾਰਸ ਪਾਵਰ ਦੀ ਮੋਟਰ ਸਟਾਰਟ ਰਹੂਗੀ ਬਾਰਡਰ ਦੇ ਉੱਪਰ, ਤੇ ਕਿੰਨੀ ਪੋਲੂਸ਼ਨ ਹੁੰਦੀ ਆ, ਕੋਈ ਧਿਆਨ ਨਹੀਂ ਹੈਗਾ ਉਧਰ ਨੂੰ।
ਹੂੰ ਹੂੰ ਹੂੰ
ਜੀ
ਤੇ ਜੇ ਕਿ ਟਰੱਕ ਵਾਲੇ ਤੋਂ ਸੇਫਟੀ ਹਰੇਕ ਕੋਈ ਭਾਲਦਾ, ਪਰ ਟਰੱਕ ਵਾਲੇ ਨੂੰ ਸੇਫਟੀ ਦੇਣੀ ਘੱਟੋ ਘੱਟ ਅਮਰੀਕਾ ਦੇ ਵਿੱਚ ਰਾਤ ਨੂੰ ਪਾਰਕ ਦੀ ਇੰਨੀ ਵੱਡੀ ਪ੍ਰੋਬਲਮ ਹੈ, ਸੌਣ ਲਈ ਕੋਈ ਜਗ੍ਹਾ ਨਹੀਂ ਮਿਲਦੀ ਤਾਂ ਕਿੱਥੇ ਜਾਊਗਾ ਡਰਾਈਵਰ ਨੇ?
ਜੀ।
ਤੇ ਇਹਨਾਂ ਗੱਲਾਂ ਤੇ ਕੋਈ ਧਿਆਨ ਨਹੀਂ ਹੈਗਾ। ਮੈਂ ਤਕਰੀਬਨ ਹੁਣ ELD ਕਰ ਦਿੱਤੀ, ਪਰ ਪਾਰਕ ਦੀ ਕਿਸੇ ਨੇ ਕੋਈ ਸਮੱਸਿਆ ਨਹੀਂ ਹੱਲ ਕੀਤੀ।
ਜੀ ਜੀ।
ਹੂੰ ਜੀ।
ਇੰਨੇ ਕੁ ਮੇਰੇ ਵਿਚਾਰ ਸੀਗੇ।
ਤਾਂ
ਜੇ ਕਿਤੇ ਆਪਣੇ ਭਾਜੀ ਹੋਣਾਂ ਦੀ ਕੋਈ ਗੱਲਬਾਤ ਇਹ ਤੇ ਜ਼ਰੂਰ ਗੌਰ ਕਰਨ ਵੀ ਰਾਤ ਨੂੰ 12-1 ਵਜੇ ਤੱਕ ਇੱਕ ਮੁਸੀਬਤ ਬਣ ਜਾਂਦੀ ਆ ਵੀ ਹੁਣ ਜਾਈਏ ਕਿੱਧਰ ਨੂੰ।
Thank you. ਜੀ ਜੀ,
ਸਤਿ ਸ੍ਰੀ ਅਕਾਲ ਜੀ।
ਉਹੀ ਜ਼ਿਆਦਾ Time ਹੁੰਦਾ ਵੀ ਉਸ ਟਾਈਮ ਦੇ ਉੱਤੇ ਤੜਕੇ ਫਿਰ ਨੀਂਦ ਬਹੁਤ ਆਉਂਦੀ ਹੈਗੀ ਆ।
thank you Jaswinder ji.
ਜੀ ਰਮਨ ਜੀ, ਇਹਦਾ ਸੋਲੂਸ਼ਨ ਹਜੇ ਕੋਈ ਲੱਗਦਾ ਨਹੀਂ ਹੈਗਾ ਹਨਾ, ਕਹਿੰਦੇ ਤਾਂ ਹੈ ਵੀ ਜਿਹੜਾ ਪ੍ਰੈਜ਼ੀਡੈਂਟ ਬਾਈਡਨ ਹੁਣੀ ਬਿੱਲ ਲੈ ਕੇ ਆ ਰਹੇ ਸੀ ਨਵਾਂ ਉਹਦੇ ਵਿੱਚ।
ਕਹਿੰਦੇ ਤਾਂ ਹੈਗੇ ਆ ਵੀ ਮਨੀ ਵੀ ਕਰਦੇ ਆ, ਸਭ ਕੁਝ ਕਰਦੇ ਆ, ਪਰ ਇਹਦਾ ਕੋਈ ਅਜੇ ਸੋਲਿਡ ਸੋਲਿਊਸ਼ਨ ਨਹੀਂ ਹੈਗਾ। ਔਰ ਇੱਕ ਜਿਹੜੀ ਨਾ ਇੱਕ ਚੀਜ਼ ਜਿਹੜੀ ਆ ਉਹ ਜਦੋਂ ਮੈਂ ਟਰੱਕ ਚਲਾਉਂਦੇ ਸੀਗੇ, ਅਸੀਂ ਵੀ ਉਦੋਂ ਦੇਖਦੇ ਹੁੰਦੇ ਸੀਗੇ ਕਿ ਇੱਕ ਸਿਚੁਏਸ਼ਨ ਬੜੀ ਖਰਾਬ ਹੈਗੀ ਹੈ ਕਿ ਜਿਹੜਾ ਵੈਸਟ ਕੋਸਟ ਦਾ ਡਰਾਈਵਰ ਹੈਗਾ ਨਾ, ਉਹਦੇ ਲਈ ਪਾਰਕਿੰਗ ਹਮੇਸ਼ਾ ਹੀ ਔਖੀ ਮਿਲਦੀ ਉਹਨੂੰ, ਜਿਹੜਾ ਵੈਸਟ ਕੋਸਟ ਤੇ ਡਰਾਈਵਰ ਹੈਗਾ, ਕਿਉਂਕਿ 3 ਘੰਟੇ ਬਿਹਾਈਂਡ ਹੈਗਾ ਈਸਟ ਕੋਸਟ ਨਾਲੋਂ।
ਹੂੰ ਹੂੰ ਜੀ
ਤੇ ਈਸਟ ਕੋਸਟ ਦਾ ਡਰਾਈਵਰ ਜਿਹੜਾ ਉਹ 3 ਘੰਟੇ ਪਹਿਲਾਂ ਉਹਦਾ ਬੇਸਿਕਲੀ ਦਿਨ ਸ਼ੁਰੂ ਹੁੰਦਾ ਤੇ ਉਹ 3 ਘੰਟੇ ਪਹਿਲਾਂ ਜਿਹੜਾ ਉਹ ਟਰੱਕ ਖੜਾ ਕਰਦਾ ਹੈ। ਸੋ ਆਲਵੇਜ਼ ਵੈਸਟ ਕੋਸਟ ਦੇ ਜਿਹੜੇ ਡਰਾਈਵਰ ਆ, ਉਹਨਾਂ ਨੂੰ ਹਮੇਸ਼ਾ ਹੀ ਪ੍ਰੋਬਲਮ ਰਹਿੰਦੀ ਆ ਪਾਰਕਿੰਗ ਦੀ, ਖਾਸ ਕਰਕੇ ਜਿਹੜੇ ਆਪਣੇ ਪ੍ਰੋਡਿਊਸ ਆ ਜਾਂ ਕੁਛ ਆ। ਮੇਰਾ ਇਹਦੇ ਵਿੱਚ ਇਹ ਮਤਲਬ ਕੀ ਹੈਗਾ, ਯੈਸ ਆਫ ਕੋਰਸ ਮੈਂ ਇਹ ਡਿਨਾਈ ਨਹੀਂ ਕਰ ਰਿਹਾ ਕਿ ਪਾਰਕਿੰਗ ਹੈ ਨਹੀਂ ਗੀ। I do agree ਕਿ ਪਾਰਕਿੰਗ ਦਾ ਬਹੁਤ ਵੱਡਾ ਇਸ਼ੂ ਹੈਗਾ, ਬਹੁਤ ਵੱਡੀ ਪ੍ਰੋਬਲਮ ਹੈਗੀ ਹੈ। ਪਰ ਮੈਂ Truckers ਨੂੰ ਇਹ ਕਹੂੰਗਾ ਕਿ ਤੁਸੀਂ ਆਪਣੀ ਟ੍ਰਿਪ ਪਲੈਨਿੰਗ ਜਿਹੜੀ ਆ ਉੱਤੇ ਧਿਆਨ ਦਿਓ, ਕਿ ਆਪਣੀ ਟ੍ਰਿਪ ਪਲੈਨਿੰਗ ਦੇ ਹਿਸਾਬ ਦੇ ਨਾਲ ਚੱਲੋ, ਕਿ ਤੁਸੀਂ ਜਦੋਂ ਆਪਾਂ ਆਪਣੇ ਆਵਰਸ ਖਤਮ ਹੋਣ ਤੇ ਆ ਜਾਂਦੇ ਆ ਤੇ ਫਿਰ ਆਪਾਂ ਜਾਂ ਤਾਂ ਆਪਾਂ ਵਾਇਲੇਸ਼ਨ ਦੇ ਵਿੱਚ ਜਾਂਦੇ ਆ ਜਾਂ ਆਪਾਂ ਪਰਸਨਲ ਕਨਵੈਂਸ 'ਚ ਪਾ ਕੇ ਟਰੱਕ ਤੋਰੀ ਰੱਖਦੇ ਆ, ਐਂਡ then ਫਿਰ ਉਦੋਂ ਅਲਟੀਮੇਟਲੀ ਰਾਤ ਨੂੰ ਅਸੀਂ ਪਾਰਕਿੰਗ, ਔਰ ਸਰ ਇਹ ਮੈਂ ਖੁਦ ਆਪਣੇ ਨਾਲ ਹੰਢਾਈਆਂ ਗੱਲਾਂ ਆ ਕਿ ਰਾਤ ਨੂੰ ਪਾਰਕਿੰਗ ਲੱਭਦੇ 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 ਕਈ ਵਾਰੀ ਬੜੀ ਦੂਰ ਤੱਕ ਬੰਦਾ ਨਿਕਲ ਜਾਂਦਾ ਔਰ ਉਹ ਬੜੀ ਅਨਸੇਫ ਡਰਾਈਵਿੰਗ ਹੁੰਦੀ ਉਸ ਵੇਲੇ।
ਜੀ।
ਸੋ ਪਾਰਕਿੰਗ ਦਾ ਇਸ਼ੂ ਹੈਗਾ, ਮੈਂ ਨਹੀਂ ਕਹਿ ਰਿਹਾ ਕਿ ਨਹੀਂ ਹੈਗਾ, ਬਟ ਇਹ ਆ ਕਿ ਸਾਨੂੰ ਥੋੜਾ ਜਿਹਾ ਟ੍ਰਿਪ ਪਲੈਨਿੰਗ ਕਰਕੇ ਚੱਲਣੀ ਚਾਹੀਦੀ ਆ, ਤਾਂ ਕਿ ਟ੍ਰਿਪ ਪਲੈਨਿੰਗ ਦੇ ਨਾਲ ਅਸੀਂ ਜਿਹੜਾ ਆ ਉਹ ਥੋੜਾ ਜਿਹਾ ਮਤਲਬ ਕਿ ਐਟਲੀਸਟ ਸਾਨੂੰ ਪਤਾ ਹੋਵੇ ਵੀ ਅਸੀਂ ਕਿੱਥੇ ਪਹੁੰਚ ਕੇ ਕਿੱਥੇ ਰੁਕਣਾ ਆ, ਕਿੱਥੇ ਪਾਰਕਿੰਗ ਹੈਗੀ ਆ। ਸੋ ਇਹ ਜ਼ਰੂਰ ਕਰੋ ਕਿ ਟ੍ਰਿਪ ਪਲੈਨਿੰਗ ਕਰਕੇ ਜ਼ਰੂਰ ਚੱਲੋ।
ਜੀ ਜੀ।
ਜੀ।
ਆਪਣੇ ਨਾਲ ਅਗਲੇ ਕਾਲਰ ਜੁੜੇ ਨੇ ਅਮਰਜੀਤ ਸਿੰਘ ਜੀ। ਅਮਰਜੀਤ ਜੀ, ਤੁਸੀਂ ਔਨ ਏਅਰ ਹੋ ਜੀ, ਸਤਿ ਸ਼੍ਰੀ ਅਕਾਲ।
ਤਿੰਨਾਂ ਭਰਾ, ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ।
ਭਾਈ, ਜਿੰਨਾ ਕ੍ਰਾਈਮ ਵਧਿਆ ਨਾ, ਇੰਨਾ ਅੱਗੇ ਨਾ ਪਾਸਟ ਵਿੱਚ ਕਦੇ ਦੇਖਿਆ ਨਹੀਂ ਇੰਨਾ ਕ੍ਰਾਈਮ ਜਿੰਨਾ ਵੱਧ ਗਿਆ ਨਾ, ਬਹੁਤ ਜ਼ਿਆਦਾ ਵੱਧ ਗਿਆ।
ਜੀ।
ਆਪਾਂ ਦੇਖਦੇ ਹਾਂ ਸਾਰੇ ਪਾਸੇ ਨਾ।
ਹੂੰ
ਜਿਹੜੀ ਗੱਲ ਬੂਟਾ ਸਿੰਘ ਭਾਜੀ ਨੇ ਕਹੀ ਸੀ, ਉਹ ਸੱਚ ਆ ਨਾ। ਉਹ ਜਿਹੜਾ ਟਰੱਕ ਸਟਾਪ ਆ ਸਟਾਕਟਨ ਵਿੱਚ ਵੈਨਕੋ ਨਾ, ਆਪਾਂ ਟਰੱਕ ਸਟਾਪ ਦਾ ਨਹੀਂ ਕਸੂਰ ਕੱਢਦੇ ਨਾ।
ਜੀ।
ਉਹ ਚੱਲ ਉਹਨਾਂ ਨੇ ਬਿਜ਼ਨਸ ਖੋਲ੍ਹਿਆ, ਪਰ ਉਹ ਏਰੀਆ ਜਿਹੜਾ ਆਲੇ ਦੁਆਲੇ ਬਹੁਤ ਮਾੜਾ ਏਰੀਆ, ਜਿਹਦਾ ਬਹੁਤ ਲੀਗਲ ਐਕਟੀਵਿਟੀ ਹੁੰਦੀਆਂ। ਮੈਂ ਵੀ ਇੱਕ ਦੋ ਵਾਰੀ ਰੁਕਿਆ ਉੱਥੇ ਨਾ, ਜਿੱਦਾਂ ਦਿਨੇ ਦਿਨੇ ਨਾ, ਜਿੱਦਾਂ I think ਆਪਣੀ ਜਾਂ ਸਟੇਟ ਨੂੰ ਜਾਂ ਜਿਹੜੀ ਉਹ ਸਿਟੀ ਨੂੰ ਉਹ ਕੁਛ ਕਰਨਾ ਚਾਹੀਦਾ ਬਈ ਜਿਹੜਾ ਨਾ ਏਰੀਆ ਨੂੰ ਕਲੀਨ ਅਪ ਕਰਨਾ ਚਾਹੀਦਾ, ਜ਼ਰੂਰੀ ਹੈ ਨਾ।
ਹੂੰ ਹੂੰ
ਲਾਈਕ ਜਿੱਦਾਂ ਹੁਣ ਟਰੱਕ ਡਰਾਈਵਰ ਆ ਜਾਂ ਆਪਾਂ ਬਾਹਰ ਜਾਂਦੇ ਹਾਂ, ਆਪਾਂ ਨੂੰ ਰੁਕਣਾ ਤਾਂ ਪੈਂਦਾ ਕਿਸੇ ਪਾਸੇ ਜਾਂ ਕੋਈ ਚੀਜ਼ ਲੈਣ ਨੂੰ, ਖਾਣ ਨੂੰ ਲੈਣ ਨੂੰ ਜਾਂ ਆਪਾਂ ਰੈਸਟ ਰੂਮ ਵਰਤਣਾ।
ਹੂੰ ਹੂੰ
ਸੋ ਆਈ ਥਿੰਕ ਗਵਰਨਮੈਂਟ ਦੀ ਜ਼ਿੰਮੇਵਾਰੀ ਆ ਵੀ ਨਾ ਏਰੀਆ ਕਲੀਨ ਅਪ ਕਰਨ, ਵੀ ਜਿਹੜੇ ਇਲੀਗਲ ਐਕਟੀਵਿਟੀ ਹੁੰਦੀਆਂ ਉੱਥੇ ਆਲੇ ਦੁਆਲੇ ਟਰੱਕ ਸਟਾਪ ਤੇ, ਜਿਹੜੇ ਅਪਾਰਟਮੈਂਟ ਆਲੇ ਦੁਆਲੇ, ਉੱਥੇ ਹੀ ਬਹੁਤ ਨਾ ਮਾੜੀਆਂ ਚੀਜ਼ਾਂ ਹੁੰਦੀਆਂ ਜਾਂ illegal activity.
ਹੂੰ
So I think ਨਾ ਟਰੱਕ ਸਟਾਪ ਦਾ ਕੋਈ ਕਸੂਰ ਨਹੀਂ, ਉਹਨਾਂ ਨੇ ਚੱਲ ਬਿਜ਼ਨਸ ਖੋਲ੍ਹੀ ਆ, ਪਰ ਪੁਲਿਸ ਦੀ ਜ਼ਿੰਮੇਵਾਰੀ ਆ ਵੀ ਇਹ ਜਿਹਾ ਕਲੀਨ ਅਪ ਕਰਨ ਆਲੇ ਦੁਆਲੇ, ਜਿਹੜਾ ਇਲੀਗਲ ਐਕਟੀਵਿਟੀ ਹੁੰਦੀ ਆ ਉਹ ਬੰਦ ਕਰਨ।
ਹੂੰ
ਹੋਮਲੈਸ ਆ, ਹੋਰ ਵੀ ਕਿੰਨਾ ਕੁਛ ਉੱਥੇ ਆਲੇ ਦੁਆਲੇ ਹੁੰਦਾ। ਇਹ ਮੈਂ ਕਹਿਣਾ ਸੀਗਾ ਵੀ
ਜੀ
ਜੀ
ਏਰੀਆ ਬਹੁਤ ਮਾੜਾ ਉੱਥੇ
ਜੀ।
ਜੀ ਜੀ।
ਸੋ ਕੱਲਾ ਇਹ ਟਰੱਕ ਸਟਾਪ ਨਹੀਂ, ਜਿਸ ਤਰ੍ਹਾਂ ਮੈਂ ਤੁਹਾਡੇ ਨਾਲ ਸਟੋਰੀ ਸਾਂਝੀ ਕੀਤੀ ਆ,
ਜਿਹੜੇ।
ਆਪਾਂ ਕਿਸੇ ਪਾਰਟਿਕੂਲਰ ਟਰੱਕ ਸਟਾਪ ਬਾਰੇ ਨਹੀਂ ਗੱਲ ਕਰ ਰਹੇ।
ਜਿਹੜੀ ਹਾਂਜੀ ਜਿਹੜੀ ਬੁੱਕ ਵੀ ਆ ਵੀ 850 ਮਰਡਰ ਹੋ ਚੁੱਕੇ ਹੈਗੇ ਆ।
ਜੀ। ਹੂੰ।
ਸੋ ਬੜਾ ਖਤਰੇ ਵਾਲਾ ਕੰਮ ਹੈਗਾ ਆ। ਸੋ ਆਪਣਾ ਇਹ ਖਬਰ ਲਿਆਉਣ ਦਾ ਮਕਸਦ ਇਹੀ ਸੀ ਵੀ ਭਾਈ ਜਿੱਥੇ ਵੀ ਕਿਤੇ ਤੁਸੀਂ ਗੈਸ ਟਰੱਕ ਸਟਾਪ ਤੇ ਜਾਂਦੇ ਆ, ਪਾਰਕ ਕਰਦੇ ਆ, ਰੈਸਟ ਏਰੀਏ ਦੇ ਵਿੱਚ ਹੈਗੇ ਆ, ਬੜੇ ਧਿਆਨ ਦੇ ਨਾਲ, ਜਾਂ ਕੋਈ ਲਾਗੇ ਹੋਰ ਆਪਣਾ Punjabi ਭੈਣ ਭਰਾ ਹੈਗਾ ਆ, ਸੋ ਸਾਰੇ, ਤਾਂ ਕਿ ਤੁਸੀਂ ਕੀ ਕਰ ਸਕਦੇ ਆ ਜਿਹੜੇ ਖੁਦ ਟਰੱਕਿੰਗ ਚਲਾਉਂਦੇ ਹੈਗੇ, ਆਪਣਾ ਕੋਈ ਪੋਜ਼ਿਟਿਵ ਗੁੱਡ ਪੁਆਇੰਟ ਦੱਸ ਸਕਦੇ, ਤਾਂ ਕਿ ਜਿਹੜੇ ਹੋਰ ਨਵੇਂ ਆਪਣੇ ਇਸ ਫੀਲਡ ਦੇ ਵਿੱਚ ਆ ਰਹੇ ਆ ਉਹਨਾਂ ਨੂੰ ਧਿਆਨ ਹੋਵੇ। ਇਸ ਕਰਕੇ ਆਪਾਂ ਇਹ ਸ਼ੇਅਰ ਕਰ ਰਹੇ ਸੀ।
ਨਾਲੇ ਬਿਲਕੁਲ, ਨਾਲੇ ਆਪਾਂ ਇੱਥੇ ਵੀ ਕਲੀਅਰ ਕਰਦੇ ਚੱਲੀਏ ਕਿ ਆਪਾਂ ਇੱਥੇ ਟਰੱਕਿੰਗ ਇੰਡਸਟਰੀ ਦੇ ਵਿੱਚ ਜਿਹੜੇ ਕੰਮ ਕਰਦੇ ਸਾਡੇ ਭਰਾ ਨੇ, ਭੈਣ ਭਰਾ ਨੇ, ਉਹਨਾਂ ਨੂੰ ਕ੍ਰਾਈਮ ਦਾ ਕਿਵੇਂ ਸਾਹਮਣਾ ਕਰਨਾ ਪੈਂਦਾ, ਆਪਾਂ ਇਹਦੇ ਤੇ ਗੱਲ ਕਰ ਰਹੇ ਹਾਂ, ਨਾ ਕਿ ਕਿਸੇ ਪਾਰਟਿਕੂਲਰ ਟਰੱਕ ਸਟਾਪ ਨੂੰ ਲੈ ਕੇ ਆਪਾਂ ਗੱਲਬਾਤ ਕਰ ਰਹੇ ਹਾਂ, ਨਾ ਹੀ ਕਿਸੇ ਪਾਰਟਿਕੂਲਰ ਏਰੀਆ ਨੂੰ ਲੈ ਕੇ ਆਪਾਂ ਗੱਲਬਾਤ ਕਰ ਰਹੇ ਹਾਂ। ਜੀ ਜੀ ਰਮਨ ਜੀ।
ਬਿਲਕੁਲ ਜੀ, ਸਹੀ ਗੱਲ ਆ। ਐਂਡ ਡੈਫੀਨਿਟਲੀ ਇਹਦੇ ਵਿੱਚ ਆਪਾਂ ਹਮੇਸ਼ਾ ਕਹਿੰਦੇ ਆਉਂਦੇ ਆ ਕਿ ਆਪਣੀ ਜਿਹੜੀ ਕਮਿਊਨਿਟੀ ਹੈਗੀ ਹੈ ਜਾਂ ਆਪਣਾ ਜਿਹੜਾ ਟਰੱਕਰ ਕਮਿਊਨਿਟੀ ਹੈਗੀ ਆ, ਉਹਨਾਂ ਦੇ ਵਿੱਚ ਇਹ ਅਵੇਅਰਨੈਸ ਹੋਣੀ ਜ਼ਰੂਰੀ ਆ ਕਿ ਕਿਵੇਂ ਆਪਣੇ ਆਪ ਨੂੰ ਸੇਫ ਰੱਖਣਾ, ਕਿਵੇਂ ਆਪਣੇ ਆਪ ਨੂੰ ਜਿਹੜਾ ਆ ਉਹ ਤੁਸੀਂ ਮਤਲਬ ਕਿ ਅਵੇਅਰ ਹੋਣਾ ਹੈ ਕਿ ਸੜਕ ਦੇ ਉੱਤੇ ਜੋ ਚੱਲਦੇ ਆ ਤੁਸੀਂ।
ਜੀ ਜੀ। ਹੂੰ
ਵੈਸੇ ਤਾਂ ਹਰ ਇੱਕ ਬੰਦੇ ਨੂੰ ਜਿਹੜਾ ਘਰੋਂ ਬਾਹਰ ਨਿਕਲਦਾ ਹੈ, ਚਾਹੇ ਉਹ ਕਾਰ 'ਚ ਹੈ, ਚਾਹੇ ਕਿਸੇ ਚੀਜ਼ 'ਚ ਵੀ ਹੈ, ਉਹਨੂੰ ਅਵੇਅਰਨੈਸ ਜ਼ਰੂਰੀ ਹੈਗੀ ਹੈ।
ਜੀ ਜੀ।
ਪਰ ਟਰੱਕਿੰਗ ਦੇ ਵਿੱਚ ਕਿਉਂਕਿ ਤੁਸੀਂ ਹਰ ਟਾਈਮ ਰੋਡ 'ਤੇ ਹੁੰਦੇ ਆ, ਸੋ ਇਸ ਕਰਕੇ ਤੁਹਾਡੀ ਅਵੇਅਰਨੈਸ ਔਰ ਤੁਹਾਡਾ ਜਿਹੜਾ ਸਾਰਾ ਕੁਛ ਹੈਗਾ ਉਹ ਬਹੁਤ ਜ਼ਰੂਰੀ ਹੋਣਾ ਚਾਹੀਦਾ।
ਹੂੰ।